ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਸਿੰਘ ਮਾਨ ਤੋਂ ਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਜੁੱਧ ਨਸ਼ਾ ਵਿਰੁੱਧ ਮਹਿੰਮਤ ਮਾਨਯੋਗ ਡੀਜੀਪੀ ਪੰਜਾਬ ਤੇ ਸਦਾਰ ਸਤੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਇਸਲਾ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਦਿਹਾਤੀ ਦੀਆਂ ਅਧਿਤਾ ਅਨਸਾਰ ਕੱਲ ਸਾਡੇ ਮੁੱਖ ਅਫਸਰ ਥਾਣਾ ਅਜਨਾਲਾ ਇੰਸਪੈਕਟਰ ਮਖਤਿਆਰ ਸਿੰਘ ਤੇ ਉਸਦੀ ਟੀਮ ਨੂੰ ਇੱਕ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੰਝਾ ਪੀਰ ਚਮਿਆਰੀ ਦੇ ਨੇੜੇ ਦਰਾਨੇ ਗਸਤੇ ਇਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਏਲੀਅਸ ਗੇਜਾ son of ਸੁਖਦੇਵ ਸਿੰਘ ਤੇ ਸੁਖਦੀਪ ਸਿੰਘ ਸੁਖ son of ਸੁਖਦੇਵ ਸਿੰਘ ਵਾਸੀ ਪਿੰਡ ਅਕਾਲਗੜ੍ਹ ਢਪਈਆਂ ਥਾਣਾ ਜੁੰਡਿਆਲਾ ਜ਼ਿਲ੍ਹਾ ਅਮਸਰ ਦੇ ਆਤੀ ਸੀ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤੇ ਉਹਨਾਂ ਕੋਲੋਂ 1 ਕਿਲੋ 120 ਗ੍ਰਾਮ ਹੈਰਨ ਜੜੀਆ ਰਿਕਵਰ ਕੀਤੀ ਆ ਦੋਸ਼ੀਆਂ ਦੇ ਖਿਲਾਫ ਮਕਦਮਾ ਨੰਬਰ 184 ਮਿਤੀ 9725 ਅਦੀਨ 21 ਸੀ ਐਨ ਡੀ ਪੀ ਐਸ ਐਕਟ ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾਂਦੀ ਹੈ। ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ। ਔਰ ਪਿੰਡ ਅਕਾਲਗੜ ਤੋਂ ਪਈਆਂ ਦੇ ਰਹਿਣ ਵਾਲੇ। ਆ ਲੱਗਾ ਕਿ ਕਿਵੇਂ ਕੰਮ ਕਰਦੇ ਕਿੱਥੋਂ ਫੇਕ ਲੈ ਕੇ ਆ ਰਹੇ ਸੀ। ਇਹ ਨਹੀਂ ਬਹੁਤ ਹੋ ਰਹੀ ਹੋਈ। ਆ ਵੇਖੋ ਜੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮੰਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ। ਆ ਪਿਛਲੇ ਸਮੇਂ ਚ ਕੀ ਹੋਣਾ ਅੱਜ ਕੱਲ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ। ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ। ਜਿਹੜੇ ਇਹਦੀ ਇੰਦ ਲਿਆ ਰਹੇ ਸੀ। ਬਾਰਡਰ ਏਰੀਆ ਦੇ ਵਿੱਚੋਂ ਇਧਰੋਂ ਆਪਣਾ ਅੱਗੇ ਹੈਗਾ ਲੱਗੋਮਾਲ ਸਾਈਡ ਤੋਂ ਇਹ ਲਿਆਏ ਸੀਗੇ ਜੀ। ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ। ਇਹ ਜਿਹੜੀ ਸਾਡੀ ਤਫ਼ਤੀਸ਼ ਆ ਜਿਹੜੀ ਉਹਦੇ 'ਚ ਤਫ਼ਤੀਸ਼ ਕਰ ਰਹੇ ਹਾਂ। ਇਹ ਜਿਹੜੀਆਂ ਸਾਰੀ ਪਾਕਿਸਤਾਨ ਤੋਂ ਮਗਾਈ ਗਈਆਂ ਆ। ਹਾਂ ਬਿਲਕੁਲ ਜੀ ਇਹ ਪਾਕਿਸਤਾਨ ਤੋਂ ਮਗਾਈ ਗਈ ਕੇਫ ਆ। ਔਰ ਇਹਦੇ 'ਚ ਕਿਹੜੇ-ਕਿਹੜੇ ਲਿੰਕ ਨੇ ਪਾਕਿਸਤਾਨ ਦੀਆਂ ਕਿਹੜੀਆਂ ਆ ਜਿਹੜੇ ਇਸ ਬੰਗਲਰ ਨੇ ਤੇ ਇੰਡੀਆ ਦੇ ਕਿਹੜੇ ਮੈਨ ਨੇ ਉਹ ਅਸੀਂ ਉਸ ਤੋਂ ਤੱਕ ਪਹੁੰਚਾਂਗੇ। ਪਰ ਇਹ ਲੈ ਕੇ ਇੱਥੇ ਜਾ ਕੇ ਜਿਹੜਾ ਟੁਕੜਿਆਂ ਦੇ ਵਿੱਚ ਵੇਚਦੇ ਥੋੜੀ ਥੋੜੀ ਕਰਕੇ ਨਾ ਜਿਹੜੀ ਸਾਰੀ ਜਿਹੜੀ ਇਹਦੇ ਹਲਓਵਰਚ ਦੇ ਅੰਦਰ ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਹੈ ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਰਡ ਹਾਸਲ ਕਰਾਂਗੇ ਸਾਨੂੰ ਇਹਨਾਂ ਬਾਰੇ ਕੋਈ